Hoshiarpur ਦੇ ਵਿੱਚ ਵੀ ਜੋ ਦਰਿੰਦਗੀ ਹੋਈ ਆ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ panchayat ਵੱਲੋਂ ਮਤੇ ਪਾਏ ਗਏ ਨੇ। ਨੰਬਰ 1, ਕਿਸੇ ਵੀ parwasi ਮਜ਼ਦੂਰ ਦੀ ਪਿੰਡ ਵਿੱਚ vote ਨਹੀਂ ਬਣਾਈ ਜਾਊਗੀ, ਜਿਨ੍ਹਾਂ ਦੀਆਂ ਬਣੀਆਂ ਨੇ ਉਹ ਕਟਵਾਈਆਂ ਜਾਣਗੀਆਂ। ਨੰਬਰ 2 ਤੇ parwasi ਮਜ਼ਦੂਰ ਦਾ ਕੋਈ ਵੀ ਸਰਟੀਫਿਕੇਟ ਪੰਚ, ਲੰਬੜਦਾਰ ਸਾਹਿਬ, sarpanch ਕੋਈ ਵੀ ਤਸਦੀਕ ਨਹੀਂ ਕਰੂਗਾ। Panchayat ਦੀ ਮਨਜ਼ੂਰੀ ਤੋਂ ਬਿਨਾਂ ਕੋਈ ਵੀ ਜ਼ਮੀਨੀ ਜਾਇਦਾਦ ਕਿਸੇ ਵੀ parwasi ਨੂੰ ਨਹੀਂ ਦਿੱਤੀ ਜਾਵੇਗੀ। ਕੋਈ ਵੀ parwasi ਮਜ਼ਦੂਰ ਜਾਂ ਉਹਨਾਂ ਦਾ ਨੌਜਵਾਨ ਬੱਚਾ ਪਿੰਡ ਦੇ ਵਿੱਚ ਲੜਾਈ ਝਗੜਾ ਕਰਦਾ ਆ ਜਾਂ ਕੋਈ ਕਿਸੇ ਨਾਲ ਛੇੜਖਾਨੀ ਕਰਦਾ ਆ, ਉਹਨੂੰ ਤੁਰੰਤ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਊਗਾ। ਹਰ 6 ਮਹੀਨੇ ਬਾਅਦ parwasi ਮਜ਼ਦੂਰ ਆਪਣਾ verification panchayat ਕੋਲ ਕਰਵਾਉਣਗੇ। ਕਿ ਕੋਈ ਵੀ parwasi ਮਜ਼ਦੂਰ 8 ਵਜੇ ਤੋਂ ਬਾਅਦ ਰਾਤ ਸਵੇਰ 8 ਵਜੇ ਤੇ ਸਕੂਲ ਟਾਈਮ ਬੱਚਿਆਂ ਦੇ ਕੋਈ ਵੀ ਕਿਤੇ ਬੈਂਚ, ਟੇਬਲ, ਫੇਨੀ ਤੇ ਬਿਨਾਂ ਕੰਮ ਤੋਂ ਬੈਠਾ ਗਿਆ, ਉਹਦੇ ਉੱਪਰ panchayat ਕਾਰਵਾਈ ਕਰੂਗੀ। Parwasi ਮਜ਼ਦੂਰ ਕੋਈ ਵੀ ਵਾਪਸ ਪਿੰਡ ਜਾਂਦਾ ਹੈ, ਉੱਥੋਂ ਨਵਾਂ parwasi ਮਜ਼ਦੂਰ ਲੈ ਕੇ ਆਉਂਦੇ ਨੇ ਆਪਣੇ ਨਾਲ, ਉਹ ਉਹਦੇ ID proof, ਆਧਾਰ ਕਾਰਡ ਵਗੈਰਾ panchayat ਕੋਲ ਜਮ੍ਹਾਂ ਕਰਵਾ ਕੇ ਆਪਣੀ ਜਗ੍ਹਾ ਤੇ ਰਹਿਣਗੇ। ਇੱਕ parwasi ਮਜ਼ਦੂਰਾਂ ਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਲੜਾਈ ਝਗੜੇ ਕਰਦੇ ਨੇ, panchayat ਮੈਂਬਰ ਕੋਈ ਵੀ ਮੋਤਬਰ ਸੱਜਣ ਇਹਨਾਂ ਦੇ ਪਿੱਛੇ ਨਹੀਂ ਜਾਵੇਗਾ। ਇੱਕ parwasi ਮਜ਼ਦੂਰਾਂ ਨੂੰ ਬੇਨਤੀ ਹੈ ਕਿ 1 ਮਹੀਨੇ ਦੇ ਵਿੱਚ ਵਿੱਚ PCC ਕਰਵਾ ਕੇ panchayat ਨੂੰ ਦਿੱਤੀ ਜਾਵੇ, ਤਾਂ ਜੋ ਪਤਾ ਲੱਗ ਸਕੇ ਕੌਣ ਕ੍ਰਿਮੀਨਲ ਆ, ਕੌਣ ਨਹੀਂ ਕ੍ਰਿਮੀਨਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।